ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਸੰਯੁਕਤ ਕਿਸਾਨ ਮੋਰਚੇ ਨੇ ਅਠਾਰਾਂ ਆਪਣੇ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਪੰਜਾਬ ਦੀਆਂ, ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਉਹਨਾਂ ਨਾਲ ਮੀਟਿੰਗ ਕਰਕੇ ਚਾਰ ਮੁੱਦਿਆਂ ਤੇ ਉਹਨਾਂ ਦੀ ਰਾਏ ਜਾਣਨ ਵਾਸਤੇ ਰੱਖੀ ਹੋਈ ਹੈ ਮੀਟਿੰਗ। ਇੱਕ ਮੁੱਦਾ ਤਾਂ ਪਾਣੀਆਂ ਦਾ ਹੈ, ਜਿਹਦੇ ਵਿੱਚ ਨਹਿਰੀ ਪਾਣੀ ਵੀ ਹੈ, ਦਰਿਆ ਵੀ ਨੇ ਅਤੇ ਧਰਤੀ ਹੇਠਲਾ ਪਾਣੀ ਵੀ ਹੈ, ਮੀਂਹਾਂ ਦਾ ਪਾਣੀ ਵੀ ਹੈ, ਪਾਣੀ ਦੀ ਪੋਲਿਊਸ਼ਨ ਵੀ ਹੈ। ਇੱਕ ਮੁੱਦਾ ਇਹ ਹੈ। ਦੂਜਾ ਮੁੱਦਾ ਜਿਹੜਾ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਹੈ ਸਰਕਾਰ, ਪੰਜਾਬ ਸਰਕਾਰ, ਉਹਦੇ 'ਤੇ ਉਹਨਾਂ ਦੇ ਵਿਚਾਰ ਜਾਣਨੇ ਹੈ। ਤੀਜਾ ਮੁੱਦਾ ਸਹਿਕਾਰਤਾ ਦੇ ਦਾ ਬਿਊਰੋਕਰੇਟਾਈਜੇਸ਼ਨ ਹੋ ਗਿਆ ਉਹਦਾ ਅਤੇ ਉਹਦਾ ਉਹਦਾ ਮੁੱਦਾ ਹੈ। ਅਤੇ ਚੌਥਾ ਜਿਹੜਾ ਮੁੱਦਾ ਹੈਗਾ, ਉਹ ਜਿਹੜੇ ਫੋਰਨ ਦੇ ਨਾਲ ਸਮਝੌਤੇ ਕਰ ਰਹੀ ਹੈ ਭਾਰਤੀ ਸਰਕਾਰ, ਉਹਦਾ ਪੰਜਾਬ ਦੀ ਕਿਸਾਨੀ 'ਤੇ ਕੀ ਅਸਰ ਹੈ ਅਤੇ ਉਹਦੇ ਬਾਰੇ ਰਾਜਨੀਤਿਕ ਪਾਰਟੀਆਂ ਦੀ ਕੀ ਰਾਏ ਹੈ, ਇਹ ਹੈ। ਇਸੇ ਦੇ ਸੰਦਰਭ 'ਚ ਤੁਹਾਡੇ ਨਾਲ ਦੂਜੀ ਗੱਲ ਸਾਂਝੀ ਇਹ ਕਰ ਦਈਏ ਕਿ ਸਾਡੇ 'ਤੇ ਅਮਰੀਕਾ ਦਾ ਕਿੰਨਾ ਦਬਾਅ ਬ- ਬਣ ਰਿਹਾ ਜਾਂ ਬਾਹਰਲੇ ਦੇਸ਼ਾਂ ਦਾ ਕਿੰਨਾ ਬਣ ਰਿਹਾ। ਉਹਦੇ 'ਚ ਨਾਟੋ ਦੇ ਇੱਕ ਮੁਖੀ ਨੇ ਕੱਲ੍ਹ ਭਾਰਤ ਨੂੰ ਧਮਕੀ ਦਿੱਤੀ ਹੈ ਵੀ ਜੇ ਅਸੀਂ ਰੂਸ ਦੇ ਨਾਲ ਇਸੇ ਤਰ੍ਹਾਂ ਵਪਾਰ ਕਰਦੇ ਰਹੇ ਤਾਂ ਉਹ ਸਾਡੇ 'ਤੇ ਪਾਬੰਦੀਆਂ ਲਾ ਦੇਣਗੇ। ਚਾਹੇ ਭਾਰਤ ਸਰਕਾਰ ਨੇ ਕੁਛ ਮਾੜਾ ਚੰਗਾ ਇਹਦਾ ਜਵਾਬ ਦਿੱਤਾ, ਪਰ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਜੇ ਤੁਸੀਂ ਅਜਿਹੇ ਲੋਕਾਂ ਨਾਲ ਯਾਰੀ ਰੱਖੋਗੇ ਅਤੇ ਜੇ ਉਹਨਾਂ ਦੇ ਥੱਲੇ ਲੱਗਦੇ ਰਹੋਗੇ ਤਾਂ ਉਹ ਤੁਹਾਨੂੰ ਹੋਰ ਵੀ ਥੱਲੇ ਲਾਉਣਗੇ ਅਤੇ ਤੁਹਾਡੇ ਦੇਸ਼ ਦੀ ਪ੍ਰਭੂਸੱਤਾ ਕਿੱਥੇ ਬਚੀ ਵੀ ਤੁਸੀਂ ਕਿਹੜੇ ਦੇਸ਼ ਨਾਲ ਸਮਝੌਤਾ ਕਰਨਾ, ਕਿਹੜੇ ਨਾਲ ਨਹੀਂ ਕਰਨਾ, ਕਿਹਦੇ ਨਾਲ ਵਪਾਰ ਕਰੋਗੇ, ਕਿਹਦੇ ਨਾਲ ਨਾ ਕਰੋਗੇ। ਇਹ ਕੌਣ ਹੁੰਦੇ ਆ ਵਿੱਚ ਦਖਲਅੰਦਾਜ਼ੀ ਦੇਣ ਵਾਲੇ? ਇੱਕ ਆਜ਼ਾਦ ਮੁਲਕ ਹੈ ਭਾਰਤ। ਸੋ ਭਾਰਤ ਨੂੰ ਜਿਹਾ ਜਿਹਾ ਸਟੈਂਡ ਲੈਣਾ ਚਾਹੀਦਾ ਭਾਰਤ ਦੀ ਸਰਕਾਰ ਨੂੰ, ਉਹ ਇਹੋ ਜਿਹਾ ਲੈ ਨਹੀਂ ਰਹੀ। ਦੂਜੇ ਪਾਸੇ ਜਿਹੜਾ ਅਮਰੀਕਾ ਦੇ ਨਾਲ ਸਮਝੌਤੇ ਦੀਆਂ ਗੱਲਾਂ ਚੱਲਦੀਆਂ ਨੇ, ਉਹਦੇ 'ਚ ਟਰੰਪ ਤਾਂ ਕਹਿੰਦਾ ਵੀ ਸਾਡਾ ਸਮਝੌਤਾ ਹੋਣ ਵਾਲਾ ਹੈ, ਭਾਰਤ ਤਕਰੀਬਨ ਮੰਨ ਗਿਆ, ਮੈਂ ਉਹਨਾਂ ਨੂੰ ਚਿੱਠੀ ਪਾਊਂ, ਉਹਨਾਂ ਨੇ ਮੰਨ ਲੈਣੀ ਹੈ। ਜਾਣੀ ਕਿ ਇਹ ਜਮੀ ਉਹਨਾਂ ਦਾ ਇੱਕ ਕਿਸਮ ਦੀ ਰਬੜ ਸਟੈਂਪ ਹੁੰਦੇ ਹੈ ਮੋਦੀ ਦੀ ਸਰਕਾਰ। ਦੂਸਰੇ ਬੰਨੇ ਇੱਕ ਹੋਰ ਵੀ ਖਬਰਾਂ ਨਿਕਲ ਕੇ ਆ ਰਹੀਆਂ ਨੇ ਵੀ ਬਹੁਤ ਸਾਰੀਆਂ ਜਿਹੜੀਆਂ ਖੇਤੀ ਉਤਪਾਦਾਂ ਨੇ ਜਿਹੜੀਆਂ ਉਹ ਭਾਰਤ ਦੇ ਵਿੱਚ ਜਦੋਂ ਆਉਣਗੀਆਂ, ਖੇਤੀ ਤਾਂ ਤਬਾਹ ਹੋਊਗੀ। ਅਤੇ ਇਹੀ ਗੱਲ ਅੱਜ ਐਸ ਕੇ ਐਮ ਨੇ ਅੱਡ ਅੱਡ ਰਾਜਨੀਤਿਕ ਪਾਰਟੀਆਂ ਤੋਂ ਪੁੱਛਣੀ ਹੈ ਵੀ ਉਹਨਾਂ ਦਾ ਕੀ ਰੁੱਖ ਹੈ। ਇੱਕ ਨਵੀਂ ਗੱਲ ਵਿੱਚ ਨਿਕਲ ਕੇ ਆਈ ਵੀ ਜਿਹੜਾ ਉੱਥੋਂ ਦੁੱਧ ਦੇ ਉਤਪਾਦ ਨਿਕਲ ਕੇ ਆਉਣੇ ਹੈ, ਕੋਈ ਵੀ ਡੇਅਰੀ ਪ੍ਰੋਡਕਟਸ, ਉਹਦੇ ਬਾਰੇ 'ਚ ਇੱਕ ਇਹ ਗੱਲ ਆ ਗਈ, ਇਕਨੋਮਿਕ ਟਾਈਮਸ ਨੇ ਲਿਖੀ ਹੈ ਇਹ, ਵੀ ਜਿਹੜਾ ਉੱਥੋਂ ਦੁੱਧ ਜਾਂ ਦੁੱਧ ਦੇ ਉਤਪਾਦ ਆਉਂਦੇ ਹੈ ਉਸ ਨੂੰ ਉਹ ਮਾਸਾਹਾਰੀ ਦੁੱਧ ਕਹਿੰਦੇ ਹੈ, ਸ਼ਾਕਾਹਾਰੀ ਨਹੀਂ, ਜਾਣੀ ਵੈਜੀਟੇਰੀਅਨ ਦੁੱਧ ਨਹੀਂ ਹੈ ਉਹ ਉੱਥੋਂ ਵਾਲਾ। ਉੱਥੋਂ ਦਾ ਦੁੱਧ ਜਿਹੜਾ ਸ਼ਾਕਾਹਾਰੀ ਹੈ, ਕਿਉਂਕਿ ਜਿਹੜੀ ਗਊਆਂ ਦੀ ਖੁਰਾਕ ਹੈ ਉਸ ਖੁਰਾਕ ਦੇ ਵਿੱਚ ਕਾਫੀ ਸਾਰਾ ਜਿਹੜਾ ਜਿਹੜਾ ਅੱਡ ਅੱਡ ਜਾਨਵਰਾਂ ਦਾ ਜਿਹੜਾ ਸਮਾਨ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਫੀਡ ਦੇ ਤੌਰ 'ਤੇ ਦਿੱਤਾ ਜਾਂਦਾ ਹੈ। ਜਾਣੀ ਉਹ ਉਸ ਫੀਡ ਨੂੰ ਲੈ ਕੇ ਉਹ ਜਿਹੜਾ ਦੁੱਧ ਦਿੰਦੀਆਂ ਨੇ ਉਹ ਇੱਕ ਕਿਸਮ ਦਾ ਮਾਸਾਹਾਰੀ ਦੁੱਧ ਹੈ, ਸ਼ਾਕਾਹਾਰੀ ਦੁੱਧ ਨਹੀਂ। ਇਹਦੇ ਉੱਤੇ ਵੀ ਕਾਫੀ ਵੱਡੀ ਜਿਹੜੀ ਹੈ ਬਹਿਸ ਹੋ ਰਹੀ ਹੈ। ਅਤੇ ਪਿੱਛੇ ਦਸੰਬਰ ਆਪਣੇ ਇਹਦੇ 'ਚ ਇੱਕ ਰਿਪੋਰਟ ਛਪੀ ਸੀਗੀ ਉਸ ਟਾਈਮ ਕਿ ਵੀ ਜਿਹੜਾ ਆਪਣਾ ਭਾਰਤ ਦੇ ਵਿੱਚ ਤਕਰੀਬਨ ਅਠੱਤੀ ਪਰਸੈਂਟ ਲੋਕ, ਵਰਲਡ ਐਟਲਸ ਰਿਪੋਰਟ ਉਹਨੂੰ ਕਹਿੰਦੇ ਆ, ਦੋ ਹਜ਼ਾਰ ਤੇਈ 'ਚ ਆਈ ਸੀ, ਵੀ ਭਾਰਤ ਦੇ ਤਕਰੀਬਨ ਅਠੱਤੀ ਪਰਸੈਂਟ ਲੋਕ ਹੈ ਜਿਹੜੇ ਪਿਓਰਲੀ ਸ਼ਾਕਾਹਾਰੀ ਨੇ, ਜਿਹੜੇ ਜਿਹੜੇ ਨਾਨ ਵੈਜ ਲੈਂਦੇ ਹੀ ਨਹੀਂ ਗੇ। ਅਤੇ ਉਹ ਜਦੋਂ ਉਹ ਚੀਜ਼ਾਂ ਉਹਨਾਂ ਨੂੰ ਪਤਾ ਲੱਗੂਗੀ ਵੀ ਅਮਰੀਕਾ ਤੋਂ ਆਈਆਂ ਨੇ ਜਾਂ ਕਿਤੋਂ ਆਈਆਂ ਨੇ, ਤਾਂ ਉਹ ਉਹਨਾਂ ਨੂੰ ਲੱਗੂ ਵੀ ਇਹ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇੱਕ ਇੱਕ ਪਹਿਲੂ ਇਹ ਵੀ ਹੈ। ਅਗਲੀ ਗੱਲ ਖਬਰ ਤੁਹਾਡੇ ਨਾਲ ਦੋਸਤੋ ਇਹ ਹੈ ਵੀ ਕਰਨਾਟਕਾ ਦੇ ਵਿੱਚ ਬੰਗਲੁਰੂ ਦੇ ਵਿੱਚ ਇੱਕ ਆਈ ਏ ਐਸ ਅਫਸਰ ਦੇ ਉੱਤੇ ਇੱਕ ਇੱਕ ਕਿਸੇ ਜ਼ਮੀਨ ਦੇ ਮਸਲੇ ਦਾ ਫੈਸਲਾ ਕਰਨ ਦੇ ਲਈ ਉਹਦੇ 'ਤੇ ਐਫ ਆਈ ਆਰ ਹੋ ਗਈ। ਉੱਥੋਂ ਦਾ ਜਿਵੇਂ ਸਾਡੇ ਪੀ ਸੀ ਐਸ ਹੁੰਦੇ ਆ ਅਫਸਰ, ਉੱਥੋਂ ਦਾ ਕੈਰ ਕਰਨਾਟਕਾ ਐਡਮਿਨਿਸਟ੍ਰੇਟਿਵ ਸਰਵਿਸ ਦਾ ਇੱਕ ਆਫੀਸਰ ਹੈ ਪ੍ਰਸ਼ਾਂਤ ਖਨਗੌੜਾ ਪਾਟਿਲ, ਉਹਨੇ ਉਹਦੀ ਸ਼ਿਕਾਇਤ ਕੀਤੀ ਸੀਗੀ। ਪੁਲਿਸ ਨੇ ਉਹਦੀ ਇੱਕ ਐਵੇਂ ਜਿਹੀ ਇੱਕ ਰਿਪੋਰਟ ਕਰ ਲਈ ਅਤੇ ਉਹ ਹਾਈ ਕੋਰਟ ਚਲਿਆ ਗਿਆ ਅਤੇ ਕੋਰਟ ਨੇ ਕਿਹਾ ਵੀ ਬਿਲਕੁਲ ਨਹੀਂ, ਇਹ ਇਹਦੀ ਉਹਦੀ ਉਹਨੇ ਤਫਤੀਸ਼ ਕੀਤੀ ਅਤੇ ਪੁਲਿਸ ਨੂੰ ਹਦਾਇਤ ਕੀਤੀ ਅਤੇ ਨਾਲ ਉਹਨੂੰ ਝਾੜ ਪਾਈ ਵੀ ਤੁਸੀਂ ਇਹਦਾ ਜਿਹੜਾ ਜਲਦੀ ਤੋਂ ਜਲਦੀ ਇਹਦੇ 'ਤੇ ਐਫ ਆਈ ਆਰ ਦਰਜ ਕਰੋ, ਤਾਂ ਉਹ ਦਰਜ ਹੋਈ ਹੈ ਐਫ ਆਈ ਆਰ। ਇੱਕ ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਜਿਹੜੀ ਕਰਨੀ ਹੈ ਉਹ ਇਹ ਹੈ ਵੀ ਮੱਧ ਪ੍ਰਦੇਸ਼ ਦੇ ਗਵਾਲੀਅਰ ਦੇ ਵਿੱਚ ਇੱਕ ਯੋਗਾ ਯੂਨੀਵਰਸਿਟੀ ਹੈ। ਉੱਥੇ ਉੱਥੋਂ ਦੀ ਇੱਕ ਜਿਹੜੀ ਯੋਗਾ ਇੰਸਟਰਕਟਰ ਕੋਈ ਲੇਡੀ ਲੱਗੀ ਹੋਈ ਸੀਗੀ, ਉਸ ਨੇ ਉੱਥੋਂ ਦੇ ਵਾਈਸ ਚਾਂਸਲਰ ਦੇ ਵਿਰੁੱਧ ਉਸ ਨੂੰ ਤੰਗ ਪਰੇਸ਼ਾਨ ਜਾਣੀ ਉਹਦੇ ਕਰਨ ਦਾ ਇਲਜ਼ਾਮ ਲਾਇਆ। ਸਰਕਾਰ ਨੇ ਕੁਛ ਨਹੀਂ ਕੀਤਾ, ਉਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ ਅਤੇ ਉਹ ਪਹੁੰਚ ਗਈ ਹਾਈ ਕੋਰਟ 'ਚ। ਹਾਈ ਕੋਰਟ ਨੇ ਉਹਦੇ ਜਿਹੜੀਆਂ ਗੱਲਾਂ ਨੇ ਉਹਨਾਂ 'ਚ ਸੱਚਾਈ ਪਾਈ ਅਤੇ ਜਿਹੜਾ ਉਹ ਵਾਈਸ ਚਾਂਸਲਰ ਹੈ ਜਿਹੜਾ ਹੁਣ ਰਿਟਾਇਰ ਹੋ ਗਿਆ ਉੱਥੋਂ, ਉਸ ਨੂੰ ਪੈਂਤੀ ਲੱਖ ਰੁਪਈਆ ਉਸ ਔਰਤ ਨੂੰ ਉਹਦੀਆਂ ਤਨਖਾਹਾਂ ਦੇ ਬਦਲੇ 'ਚ, ਉਸ ਦੀ ਜਿਹੜੀ ਅਸਮਤ ਹੈ ਉਹਨੂੰ ਠੇਸ ਪਹੁੰਚੀ ਹੈ ਉਸ ਦੇ ਬਦਲੇ 'ਚ ਅਤੇ ਉਹ ਬਾਕੀ ਚੀਜ਼ਾਂ ਦੇ ਬਾਰੇ 'ਚ ਉਹਨੂੰ ਪੈਂਤੀ ਲੱਖ ਰੁਪਈਆ ਯੋਗਾ ਯੂਨੀਵਰਸਿਟੀ ਦੇ, ਜਿਹਨੂੰ ਯੋਗਾ ਕਹਿੰਦੇ ਆ ਵੀ ਸਰੀਰ ਦਾ ਸਾਰਾ ਸਾਧਨਾ ਕਰਦੇ ਹਾਂ ਅਸੀਂ, ਜਿਹੜਾ ਉਹਦਾ ਵਾਈਸ ਚਾਂਸਲਰ ਹੈ ਅਜਿਹੀ ਯੂਨੀਵਰਸਿਟੀ ਦਾ ਜਿਹੜਾ ਸਰੀਰ ਨੂੰ ਸਾਧਣ ਦੀਆਂ ਗੱਲਾਂ ਦੱਸਦਾ ਹੈ, ਉਸ ਦੇ ਵਾਈਸ ਚਾਂਸਲਰ ਨੂੰ ਪੈਂਤੀ ਲੱਖ ਰੁਪਈਆ ਤਾਂ ਇਹ ਅਤੇ ਪੰਜ ਲੱਖ ਰੁਪਈਆ ਉੱਥੋਂ ਦੀ ਸੂਬਾ ਸਰਕਾਰ ਨੂੰ ਜੁਰਮਾਨਾ ਲਾਇਆ ਵੀ ਤੁਸੀਂ ਕਿਉਂ ਨਹੀਂ ਕੀਤਾ ਉਸ ਕੁੜੀ ਦੇ ਇਸ ਸ਼ਿਕਾਇਤ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ। ਇਹ ਅਗਲੀ ਗੱਲ ਮੱਧ ਪ੍ਰਦੇਸ਼ ਦੀ ਸਰਕਾਰ ਦੇ ਵਿਰੁੱਧ ਵੀ ਉਹਨਾਂ ਨੇ ਇਹ ਫੈਸਲਾ ਕੀਤਾ ਹੈ। ਲਾਸਟ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਛੋਟੀ ਛੋਟੀਆਂ ਦੋ ਗੱਲਾਂ ਹੋਰ। ਤਬਲੀਗੀ ਜਮਾਤ ਦੇ ਉੱਤੇ ਜਦੋਂ ਕੋਵਿਡ ਸੀਗਾ ਉਹਨਾਂ 'ਤੇ ਇਲਜ਼ਾਮ ਲਾਇਆ ਵੀ ਇਹ ਜਾਣਬੁੱਝ ਕੇ ਕੋਵਿਡ ਫੈਲਾ ਰਹੇ ਹੈ, ਜਾਣਬੁੱਝ ਕੇ। ਉਹਨਾਂ 'ਤੇ ਐਫ ਆਈ ਆਰਸ ਹੋ ਗਈਆਂ। ਬਹੁਤ ਸਾਰੇ ਬਹੁਤ ਵਿਦੇਸ਼ੀ ਲੋਕ ਆਏ ਹੋਏ ਸੀ, ਅੰਤਰਰਾਸ਼ਟਰੀ ਕਿਸਮ ਦੀ ਕਾਨਫਰੰਸ ਸੀ ਉਹਨਾਂ ਦੀ ਦਿੱਲੀ ਹਜ਼ਰਤ ਨਿਜ਼ਾਮੂਦੀਨ ਦੇ ਕੋਲ, ਅਤੇ ਉਹ ਫੋਰਨ ਵਾਲੇ ਤਾਂ ਛੱਡ ਛੁੱਟ ਤੇ ਸੀਗੇ ਉਦੋਂ ਕੋਰਟਾਂ ਦੇ ਹੁਕਮਾਂ ਨਾਲ, ਇਹਨਾਂ ਦੇ ਉੱਤੇ ਜੇ ਐਫ ਆਈ ਆਰ ਚੱਲ ਰਹੀ ਸੀ। ਅਤੇ ਕੱਲ੍ਹ ਉਹ ਜਿਹੜੀਆਂ ਐਫ ਆਈ ਆਰਸ ਹੈ ਸੱਤਰ ਬੰਦਿਆਂ ਦੇ ਖਿਲਾਫ ਸੋਲਾਂ ਐਫ ਆਈ ਆਰ ਕੱਲ੍ਹ ਦਿੱਲੀ ਹਾਈ ਕੋਰਟ ਨੇ ਰੱਦ ਕੀਤੀਆਂ ਨੇ। ਅਗਲੀ ਗੱਲ ਇਹ ਹੈ ਵੀ ਜਿਹੜਾ ਭਾਰਤ ਸਰਕਾਰ ਦਾ ਜਿਹੜਾ ਘੱਟ ਗਿਣਤੀ ਦਾ ਮੰਤਰਾਲਿਆ ਹੈਗਾ, ਉਸ ਨੇ ਜਨਵਰੀ ਤੋਂ ਲੈ ਕੇ ਅੱਜ ਤੱਕ ਜਿਹੜੇ ਘੱਟ ਗਿਣਤੀ ਦੇ ਵਿਦਿਆਰਥੀਆਂ ਦੇ ਵਜ਼ੀਫੇ ਹੈ, ਉਹ ਕੱਲ੍ਹ ਰਿਲੀਜ਼ ਕੀਤੇ ਹੈ। ਉਹਨਾਂ 'ਚ ਮੁਸਲਮ ਵਿਦਿਆਰਥੀ ਵੀ ਹੈ, ਸਿੱਖ ਵੀ ਹੈ, ਬੋਧੀ ਵੀ ਹੈ, ਜੈਨੀ ਵੀ ਹੈ, ਪਾਰਸੀ ਵੀ ਹੈ। ਉਹਨਾਂ ਦੇ ਜਿਹੜੇ ਵਜ਼ੀਫੇ ਹੈ, ਉਹ ਹੁਣ ਜਾਰੀ ਕੀਤੇ ਹੈ। ਇਹ ਵੀ ਤੁਹਾਨੂੰ ਦੱਸ ਦਈਏ ਵੀ ਦਸੰਬਰ ਦੋ ਹਜ਼ਾਰ ਬਾਈ 'ਚ ਇਹ ਜਿਹੜਾ ਵਜ਼ੀਫਾ, ਜਿਹਨੂੰ ਮੌਲਾਨਾ ਆਜ਼ਾਦ ਫੈਲੋਸ਼ਿਪ ਕਹਿੰਦੇ ਹੈ, ਉਹ ਬੰਦ ਕਰਤਾ ਸੀ ਭਾਰਤ ਸਰਕਾਰ ਨੇ, ਕਿਉਂਕਿ ਭਾਰਤ ਸਰਕਾਰ ਨੂੰ ਘੱਟ ਗਿਣਤੀਆਂ ਨਾਲ ਤਾਂ ਬੇਹੱਦ ਹੀ ਜ਼ਿਆਦਾ ਨਫ਼ਰਤ ਹੈ ਨਾ। ਅਤੇ ਜਿਹੜੇ ਲੋਕਾਂ ਨੂੰ ਉਦੋਂ ਮਿਲ ਰਿਹਾ ਸੀ, ਉਹ ਜਿੰਨਾ ਚਿਰ ਮਿਲਣਾ ਓਨਾ ਚਿਰ ਉਹ ਜਾਰੀ ਰਹਿਣਾ ਸੀ। ਇਹਦਾ ਮਤਲਬ ਹੈ ਉਹ ਵਜ਼ੀਫਾ ਤਾਂ ਖਤਮ ਹੋ ਗਿਆ। ਜਿਹੜੇ ਲੋਕਾਂ ਨੂੰ ਮਿਲ ਰਿਹਾ ਸੀ, ਉਹਨਾਂ ਦੇ ਜਿਹੜੇ ਪੈਂਡਿੰਗ ਚੀਜ਼ਾਂ ਪਈਆਂ ਨੇ, ਉਹ ਵੀ ਨਹੀਂ ਸੀ ਦੇ ਰਹੀ ਸਰਕਾਰ। ਹੁਣ ਸੱਤ ਮਹੀਨਿਆਂ ਬਾਅਦ ਕੱਲ੍ਹ ਉਹ ਵਜ਼ੀਫਾ ਜਾਰੀ ਹੋਇਆ ਹੈਗਾ। ਅਤੇ ਲਾਸਟ ਗੱਲ ਦੋਸਤੋ ਵੀ ਗਾਜ਼ਾ ਦੇ ਵਿਰੁੱਧ ਲੋਕਾਂ ਦਾ ਗੁੱਸਾ ਬਦਲ ਰਿਹਾ। ਦਿੱਲੀ ਦੇ ਵਿੱਚ ਜਿਹੜੀਆਂ ਗਾਜ਼ਾ ਨੂੰ ਦੇ ਵਿੱਚ ਇਜ਼ਰਾਈਲ ਨੂੰ ਸਪੋਰਟ ਕਰਦੀਆਂ ਜਿਹੜੀਆਂ ਸੰਸਥਾਵਾਂ ਨੇ, ਮੈਕਡੋਨਲਡ ਹੋ ਗਈ, ਕੇ ਐਫ ਸੀ ਹੋ ਗਈ, ਡਵ ਹੋ ਗਈ, ਇਹਨਾਂ ਦੇ ਵਿਰੁੱਧ ਆਮ ਲੋਕ ਜਿਹੜੇ ਜਾਗਰੂਕ ਹੈ, ਉਹਨਾਂ ਦੇ ਵਿਰੁੱਧ ਮੁਜ਼ਾਹਰੇ ਕਰਦੇ ਹੈ। ਕੀ ਅਸੀਂ ਪੰਜਾਬ 'ਚ ਵੀ ਉਹਨਾਂ ਦੇ ਵਿਰੁੱਧ ਅਜਿਹਾ ਕਰਨ ਨੂੰ ਕਹਿ ਸਕਾਂਗੇ? ਕਿਉਂਕਿ ਜਿਹੜੀ ਇਜ਼ਰਾਈਲੀ ਡਿਫੈਂਸ ਫੋਰਸਿਸ ਹੈ, ਉਹਨਾਂ ਨੂੰ ਇਹ ਚੀਜ਼ਾਂ ਖਾਣਾ ਵੀ ਦਿੰਦੀਆਂ ਨੇ। ਇਹਨਾਂ ਦੇ ਉੱਤੇ ਵੱਡੇ ਇਲਜ਼ਾਮ ਨੇ, ਉੱਥੋਂ ਦਾ ਜਿਹੜਾ ਘੱਲੂਘਾਰਾ ਹੋ ਰਿਹਾ, ਬੱਚੇ ਮਾਰੇ ਜਾ ਰਹੇ ਹੈ। ਦੇਖੀਏ ਕਿ ਅਸੀਂ ਵੀ ਕਰ ਸਕੀਏ। ਅੱਜ ਦੀ ਗੱਲ 'ਚ ਇੰਨਾ ਹੀ।